ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Motivated Everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬੀੜ ਸਾਹਿਬ ਦੀ ਲਿਖਾਈ ਆਰੰਭ ਕਰਨੀ। ਅੰਮ੍ਰਿਤਸਰ ਪਹੁੰਚ ਕੇ ਸਤਿਗੁਰੂ ਜੀ ਨੇ ਪੋਥੀਆਂ ਵਾਲੀ ਪਾਲਕੀ ਨੂੰ ਥੜੇ ਸਾਹਿਬ ਦੇ ਅਸਥਾਨ 'ਤੇ ਬਿਰਾਜਮਾਨ ਕਰ ਦਿੱਤਾ। ਗੁਰੂ ਜੀ ਆਪ ਵੀ ਪਾਸ ਹੀ ਬੈਠ ਗਏ ਅਤੇ ਸਿੱਖ ਸੰਗਤਾਂ ਕੀਰਤਨ ਕਰਨ ਲੱਗ ਪਈਆਂ। ਉਪਰੰਤ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ ਅਤੇ ਬਾਬਾ ਬੁੱਢਾ ਜੀ ਦੀ ਅਗਵਾਈ ਹੇਠ ਕੁਝ ਸਿੱਖਾਂ ਨੂੰ ਪੋਥੀਆਂ ਪਾਸ ਛੱਡ ਕੇ ਆਪ ਰਾਤ ਨੂੰ ਵਿਸ਼ਰਾਮ ਕਰਨ ਵਾਸਤੇ ਆਪਣੇ ਮਹਿਲਾਂ ਵਿੱਚ ਚਲੇ ਗਏ। ਦੂਸਰੇ ਦਿਨ ਅੰਮ੍ਰਿਤ ਵੇਲੇ ਉੱਠ ਕੇ ਆਪ ਜੀ ਇਸ਼ਨਾਨ ਕਰਕੇ ਫਿਰ ਥੜੇ ਸਾਹਿਬ ਦੀਆਂ ਪੋਥੀਆਂ ਪਾਸ ਆ ਗਏ ਅਤੇ ਭਾਈ ਗੁਰਦਾਸ ਜੀ ਨੂੰ ਕਿਹਾ, ਭਾਈ ਜੀ, ਕੋਈ ਐਸਾ ਇਕਾਂਤ ਥਾਂ ਵੇਖੋ ਜਿੱਥੇ ਬੈਠ ਕੇ ਇਹਨਾਂ ਪੋਥੀਆਂ ਦੀ ਬਾਣੀ ਅਤੇ ਹੋਰ ਬਾਣੀਆਂ ਨੂੰ ਇਕੱਤਰ ਕਰਕੇ ਪੂਰੀ ਜਾਂਚ ਉਪਰੰਤ ਇੱਕ ਪੋਥੀ ਸਾਹਿਬ ਤਿਆਰ ਕੀਤੀ ਜਾਵੇ, ਜੋ ਕਲਯੁੱਗ ਦੇ ਜਪ ਤਪ ਹੀਣ ਜੀਵਾਂ ਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਸਤੇ ਪੁਲ ਦਾ ਕੰਮ ਕਰੇ। ਇਹ ਆਗਿਆ ਸੁਣ ਕੇ ਭਾਈ ਗੁਰਦਾਸ ਜੀ ਅਤੇ ਬੁੱਢਾ ਜੀ ਨੇ ਕੁਝ ਸਿਆਣੇ ਸਿੱਖਾਂ ਨਾਲ ਮਿਲ ਕੇ ਇੱਕ ਬੇਰੀਆਂ ਦੇ ਝੁੰਡ ਵਿੱਚ ਪਾਣੀ ਦੀ ਛੱਪੜੀ ਪਰ ਇਸ ਮਹਾਨ ਕਾਰਜ ਵਾਸਤੇ ਅਸਥਾਨ ਵੇਖਿਆ। ਇਸ ਅਸਥਾਨ ਨੂੰ ਵੇਖ ਕੇ ਗੁਰੂ ਜੀ ਨੇ ਕਿਹਾ, ਇੱਥੇ ਤੰਬੂ ਕਨਾਤਾਂ ਲਗਵਾ ਦਿਓ, ਇਹ ਜਗ੍ਹਾ ਇਸ ਕੰਮ ਵਾਸਤੇ ਚੰਗੀ ਹੈ। ਯਥਾ ਹੁਕਮ ਭਾਈ ਗੁਰਦਾਸ ਜੀ ਨੇ ਜਗ੍ਹਾ ਨੂੰ ਸਵਾਰ ਕੇ ਉੱਪਰ ਤੰਬੂ ਤੇ ਕਨਾਤਾਂ ਲਗਵਾ ਦਿੱਤੀਆਂ। ਜਦ ਸਭ ਸਮਾਨ ਤਿਆਰ ਕਰਕੇ ਭਾਈ ਗੁਰਦਾਸ ਜੀ ਨੇ ਗੁਰੂ ਜੀ ਨੂੰ ਦੱਸਿਆ ਤਾਂ ਆਪ ਜੀ ਪਾਲਕੀ ਵਿੱਚ ਪੋਥੀਆਂ ਰਖਾ ਕੇ ਥੜੇ ਸਾਹਿਬ ਤੋਂ ਇਸ ਨਵੀਂ ਜਗ੍ਹਾ 'ਤੇ ਲੈ ਗਏ। ਇਹ ਜਗ੍ਹਾ ਹੁਣ ਰਾਮਸਰ ਦੇ ਨਾਮ ਨਾਲ ਪ੍ਰਸਿੱਧ ਹੈ। ਇਹ ਸੁੰਦਰ ਇਕਾਂਤ ਥਾਂ ਵੇਖ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ ਅਤੇ ਹੁਕਮ ਕੀਤਾ ਕਿ ਇਸ ਪਾਸ ਵਾਲੀ ਨਿੱਕੀ ਜਿਹੀ ਛੱਪੜੀ ਨੂੰ ਕੁਛ ਡੂੰਘਾ ਤੇ ਵੱਡਾ ਕਰਕੇ ਇੱਥੇ ਸੰਗਤਾਂ ਦੇ ਇਸ਼ਨਾਨ ਵਾਸਤੇ ਇੱਕ ਨਿੱਕਾ ਜਿਹਾ ਸਰੋਵਰ ਰਚ ਦਿਓ। ਗੁਰੂ ਜੀ ਦਾ ਹੁਕਮ ਸੁਣ ਕੇ ਸੰਗਤਾਂ ਸੇਵਾ ਕਰਨ ਲੱਗ ਪਈਆਂ ਅਤੇ ਬਹੁਤ ਸਾਰੀ ਸੰਗਤ ਨੇ ਮਿਲ ਕੇ ਇੱਕ ਦਿਨ ਵਿੱਚ ਹੀ ਸਰੋਵਰ ਦਾ ਟੋਆ ਤਿਆਰ ਕਰ ਦਿੱਤਾ। ਉਪਰੰਤ ਜਦ ਸੰਗਤਾਂ ਨੇ ਬੇਨਤੀ ਕੀਤੀ ਕਿ ਗੁਰੂ ਜੀ, ਇਸ ਸਰੋਵਰ ਦਾ ਕੋਈ ਚੰਗਾ ਜਿਹਾ ਨਾਮ ਰੱਖੋ, ਤਦ ਗੁਰੂ ਜੀ ਨੇ ਕਿਹਾ, ਇੱਥੇ ਨਾਮ ਦੀ ਮਹਿਮਾ ਵਾਲੇ ਗ੍ਰੰਥ ਦੀ ਰਚਨਾ ਹੋਵੇਗੀ, ਜਿਸ ਕਰਕੇ ਇੱਥੇ ਰਾਮ ਦੇ ਨਾਮ ਦਾ ਨਿਵਾਸ ਹੋਵੇਗਾ। ਨਾਮ ਅਤੇ ਨਾਮੀ ਵਿੱਚ ਕੋਈ ਭੇਦ ਨਹੀਂ ਹੁੰਦਾ, ਇਸ ਕਰਕੇ ਇਸ ਦਾ ਨਾਮ ਅੱਜ ਤੋਂ ਰਾਮਸਰ ਹੈ। ਇਸ ਦੇ ਦਰਸ਼ਨ ਅਤੇ ਇਸ਼ਨਾਨ ਕਰਕੇ ਪਾਪਾਂ ਦੀ ਮੈਲ ਦੂਰ ਹੋਵੇਗੀ। ਇਹ ਨਾਮ ਸੁਣ ਕੇ ਸੰਗਤ ਨੇ ਹੱਥ ਜੋੜ ਕੇ ਸਿਰ ਨਿਵਾਏ ਅਤੇ ਆਪਣੀ ਪ੍ਰਸੰਨਤਾ ਪ੍ਰਗਟ ਕੀਤੀ।
ਉਪਰੰਤ ਰਾਤ ਸਮੇਂ ਹੋਰ ਸਾਰੇ ਸਿੱਖ ਸੇਵਕਾਂ ਨੂੰ ਘਰ ਭੇਜ ਕੇ ਗੁਰੂ ਜੀ ਆਪ, ਭਾਈ ਬੁੱਢਾ ਜੀ, ਗੁਰਦਾਸ ਜੀ ਅਤੇ ਕੁਝ ਸੇਵਾਦਾਰ ਇੱਥੇ ਰਾਮਸਰ ਹੀ ਟਿਕੇ ਰਹੇ। ਤੰਬੂ ਦੇ ਅੰਦਰ ਗੁਰੂ ਜੀ ਅਤੇ ਭਾਈ ਗੁਰਦਾਸ ਜੀ ਬੈਠ ਗਏ ਅਤੇ ਸੇਵਾਦਾਰਾਂ ਨੂੰ ਬਾਹਰ ਰਾਖੀ ਵਾਸਤੇ ਬਿਠਾ ਦਿੱਤਾ ਕਿ ਬਿਨਾਂ ਬੁਲਾਏ ਕੋਈ ਤੀਸਰਾ ਆਦਮੀ ਅੰਦਰ ਨਾ ਆਵੇ। ਅੰਦਰ ਬੈਠ ਕੇ ਗੁਰੂ ਜੀ ਨੇ ਭਾਈ ਜੀ ਨੂੰ ਸਮਝਾਇਆ ਕਿ ਇਹ ਚਾਰ ਗੁਰੂ ਸਾਹਿਬਾਂ ਦੀ ਜਿਹੜੀ ਬਾਣੀ ਇਕੱਤਰ ਕੀਤੀ ਹੋਈ ਹੈ ਅਤੇ ਅੱਗੇ ਤੋਂ ਜੋ ਹੋਰ ਪ੍ਰਾਪਤ ਹੋਵੇਗੀ, ਉਸ ਨੂੰ ਇੱਕ ਪੋਥੀ ਵਿੱਚ ਵਿਚਾਰ ਕਰਕੇ ਗੁਰਮੁਖੀ ਅੱਖਰਾਂ ਵਿੱਚ ਲਿਖੋ। ਭਾਈ ਜੀ ਨੇ ਕਿਹਾ, ਮਹਾਰਾਜ ਜੀ, ਇਸ ਅਗਾਧ ਬੋਧ ਬਾਣੀ ਨੂੰ ਵਿਚਾਰ ਕੇ ਲਿਖਣ ਦੀ ਮੇਰੇ ਵਿੱਚ ਸਮਰੱਥਾ ਨਹੀਂ ਹੈ। ਆਪ ਜਿਸ ਤਰ੍ਹਾਂ ਕਿਰਪਾ ਕਰਕੇ ਲਿਖਵਾਓਗੇ, ਮੈਂ ਲਿਖੀ ਜਾਵਾਂਗਾ। ਗੁਰੂ ਜੀ ਨੇ ਪ੍ਰਸੰਨ ਹੋ ਕੇ ਬਚਨ ਕੀਤਾ। ਗੁਰੂ ਜੀ ਨੇ ਪ੍ਰਸੰਨ ਹੋ ਕੇ ਬਚਨ ਕੀਤਾ, ਜਿਵੇਂ ਪੁੱਤਰ ਘਰ ਤੋਂ ਬਾਹਰ ਹੋਵੇ ਅਤੇ ਮਾਤਾ ਪਿਤਾ ਅਤੇ ਹੋਰ ਕੁਟੰਬੀ ਘਰ ਦੇ ਅੰਦਰ ਹੋਣ, ਉਹਨਾਂ ਵਿੱਚੋਂ ਘਰ ਦੇ ਅੰਦਰ ਜਿਹੜਾ ਵੀ ਕੋਈ ਬੋਲੇਗਾ ਅਥਵਾ ਗੱਲ ਕਰੇਗਾ, ਉਸ ਨੂੰ ਬਾਲਕਾ ਬਾਹਰੋਂ ਹੀ ਆਵਾਜ਼ ਪਛਾਣ ਕੇ ਦੱਸ ਦਿੰਦਾ ਹੈ ਕਿ ਇਹ ਮੇਰਾ ਪਿਤਾ ਬੋਲਿਆ ਹੈ, ਇਹ ਮਾਤਾ ਬੋਲੀ ਹੈ ਅਥਵਾ ਇਹ ਭੈਣ ਤੇ ਇਹ ਭਰਾ ਬੋਲਿਆ ਹੈ। ਇਸ ਤਰ੍ਹਾਂ ਤੁਸੀਂ ਸਾਵਧਾਨ ਹੋ ਕੇ ਬਾਣੀ ਪੜ੍ਹ ਕੇ ਸਮਝ ਲੈਣਾ ਕਿ ਇਹ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹੈ, ਇਹ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਹੈ, ਇਹ ਸ੍ਰੀ ਗੁਰੂ ਅਮਰਦਾਸ ਜੀ ਦੀ ਹੈ ਅਤੇ ਇਹ ਸ੍ਰੀ ਗੁਰੂ ਰਾਮਦਾਸ ਜੀ ਦੀ ਹੈ। ਇਹ ਬਚਨ ਸੁਣ ਕੇ ਭਾਈ ਗੁਰਦਾਸ ਜੀ ਨੇ ਕਿਹਾ, ਆਪ ਜੀ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ। ਭਾਈ ਜੀ ਕਲਮ, ਦਵਾਤ ਅਤੇ ਕਾਗਜ਼ ਤਿਆਰ ਕਰਕੇ ਲਿਖਣ ਵਾਸਤੇ ਅਤੇ ਗੁਰੂ ਜੀ ਲਿਖਵਾਉਣ ਵਾਸਤੇ ਉਸਦੇ ਪਾਸ ਬੈਠ ਗਏ। ਸਭ ਤੋਂ ਪਹਿਲਾਂ ਗੁਰੂ ਜੀ ਨੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਸ੍ਰੀ ਜਪੁਜੀ ਸਾਹਿਬ ਲਿਖਵਾਈ। ਉਪਰੰਤ ਰਾਗਾਂ ਵਿੱਚੋਂ ਸਭ ਤੋਂ ਪਹਿਲਾਂ ਗੁਰੂ ਜੀ ਨੇ ਸ੍ਰੀ ਰਾਗ ਲਿਖਵਾਇਆ, ਫਿਰ ਦੂਸਰੇ ਰਾਗ ਦਰਜੇਵਾਰ ਲਿਖਵਾਉਣੇ ਆਰੰਭ ਕਰ ਦਿੱਤੇ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਦੋ ਡੂਮ ਭਾਈ ਬਲਵੰਡ ਤੇ ਸੱਤਾ ਕੀਰਤਨ ਕਰਦੇ ਹੁੰਦੇ ਸਨ। ਇਹਨਾਂ ਦੀ ਇੱਕ ਭੈਣ ਸੀ। ਇਹਨਾਂ ਨੇ ਉਸ ਦਾ ਵਿਆਹ ਕਰਨ ਵਾਸਤੇ ਗੁਰੂ ਜੀ ਤੋਂ ਸਹਾਇਤਾ ਮੰਗੀ। ਗੁਰੂ ਜੀ ਨੇ ਕਿਹਾ, ਕੱਲ੍ਹ ਅੰਮ੍ਰਿਤ ਵੇਲੇ ਦੇ ਕੀਰਤਨ ਦੀ ਜੋ ਭੇਟਾ ਆਵੇ, ਉਹ ਤੁਸੀਂ ਲੈ ਲੈਣੀ। ਦੂਸਰੇ ਦਿਨ ਜਦ ਇਹਨਾਂ ਦੋਹਾਂ ਭਾਈਆਂ ਨੇ ਆਸਾ ਦੀ ਵਾਰ ਦਾ ਕੀਰਤਨ ਕਰਕੇ ਭੇਟਾ ਦੀ ਮਾਇਆ ਗਿਣੀ ਤਾਂ ਉਹ ਕੇਵਲ 100 ਦਮੜਾ ਹੋਈ। ਇਹ ਰੋਜ਼ ਦੀ ਚੜ੍ਹਤ ਨਾਲੋਂ ਬਹੁਤ ਘੱਟ ਸੀ। ਇਹ ਮਾਇਆ ਲੈਣ ਤੋਂ ਸੱਤਾ ਤੇ ਬਲਵੰਡ ਨੇ ਨਾਂਹ ਕਰ ਦਿੱਤੀ ਅਤੇ ਗੁੱਸੇ ਨਾਲ ਆਖਿਆ ਕਿ ਤੁਸਾਂ ਸਾਡੇ ਨਾਲ ਮਸ਼ਕਰੀ ਕੀਤੀ ਹੈ।
ਅਸੀਂ ਇਹ ਥੋੜ੍ਹੇ ਜਿਹੇ ਪੈਸੇ ਨਹੀਂ ਲੈਣੇ। ਗੁਰੂ ਜੀ ਨੇ ਧੀਰਜ ਦਿੱਤੀ ਤੇ ਆਖਿਆ, ਸ਼ਾਂਤੀ ਰੱਖੋ, ਇਹ 100 ਰੁਪਇਆ ਲੈ ਜਾਓ, ਹੋਰ ਵੀ ਮਿਲ ਜਾਵੇਗਾ। ਤਦ ਸੱਤਾ ਬਲਵੰਡ 100 ਰੁਪਇਆ ਲੈ ਕੇ ਘਰ ਨੂੰ ਚਲੇ ਗਏ ਅਤੇ ਦੂਸਰੇ ਦਿਨ ਕੀਰਤਨ ਕਰਨ ਵਾਸਤੇ ਗੁਰੂ ਦਰਬਾਰ ਵਿੱਚ ਨਾ ਆਏ। ਗੁਰੂ ਜੀ ਨੇ ਇੱਕ ਸਿੱਖ ਨੂੰ ਉਹਨਾਂ ਨੂੰ ਸੱਦਣ ਵਾਸਤੇ ਉਹਨਾਂ ਦੇ ਘਰ ਭੇਜਿਆ, ਪਰ ਸੱਤੇ ਬਲਵੰਡ ਨੇ ਕਿਹਾ ਕਿ ਗੁਰੂ ਜੀ ਪਾਸ ਜਾ ਕੇ ਅਸਾਂ ਕੀ ਲੈਣਾ ਹੈ, ਸਾਡੇ ਕੀਰਤਨ ਕਰਕੇ ਹੀ ਤਾਂ ਗੁਰੂ ਜੀ ਨੂੰ ਸਿੱਖ ਅਨੇਕ ਪ੍ਰਕਾਰ ਦੀ ਭੇਟਾ ਅਰਪਣ ਕਰਦੇ ਹਨ ਅਤੇ ਗੁਰੂ ਗੁਰੂ ਕਹਿੰਦੇ ਹਨ। ਅਸੀਂ ਹੀ ਗੁਰਗੱਦੀ ਦੇ ਮੂਲ ਹਾਂ, ਜੇ ਅਸੀਂ ਗੁਰੂ ਦਰਬਾਰ ਨਾ ਜਾਈਏ ਤਾਂ ਸਾਰੇ ਸਿੱਖ ਉਹਨਾਂ ਵੱਲੋਂ ਉਲਟ ਹੋ ਜਾਣ, ਫਿਰ ਧਨ ਕੌਣ ਭੇਟਾ ਕਰੇਗਾ। ਭਾਵੇਂ ਸਿੱਖ ਨੇ ਬਹੁਤ ਸਮਝਾਇਆ ਕਿ ਤੁਹਾਡੀ ਸ਼ੋਭਾ ਤੇ ਮਾਣ ਵਡਿਆਈ ਗੁਰੂ ਜੀ ਨਾਲ ਹੀ ਹੈ, ਚੱਲੋ ਕੀਰਤਨ ਕਰੋ, ਪਰ ਉਹ ਹੰਕਾਰੀ ਇੱਕ ਨਾ ਮੰਨੇ। ਸਿੱਖ ਨੇ ਆਣ ਕੇ ਜਦ ਗੁਰੂ ਜੀ ਨੂੰ ਦੱਸਿਆ ਕਿ ਉਹ ਬੋਲ ਕੁਬੋਲ ਕਰਦੇ ਹਨ ਅਤੇ ਦਰਬਾਰ ਵਿੱਚ ਆਉਣ ਤੋਂ ਇਨਕਾਰੀ ਹਨ, ਤਦ ਗੁਰੂ ਜੀ ਨੇ ਇੱਕ ਹੋਰ ਸਿੱਖ ਭੇਜਿਆ ਕਿ ਆਣ ਕੇ ਕੀਰਤਨ ਕਰੋ, ਮਾਇਆ ਜਿੰਨੀ ਚਾਹੋ ਹੋਰ ਮਿਲ ਜਾਏਗੀ। ਪਰ ਉਹਨਾਂ ਹੰਕਾਰੀ ਰਬਾਬੀਆਂ ਨੇ ਫਿਰ ਇਹੀ ਕਿਹਾ ਕਿ ਅਸੀਂ ਘਰ ਹੀ ਰਹਾਂਗੇ, ਗੁਰੂ ਪਾਸ ਜਾ ਕੇ ਅਸਾਂ ਕੁਛ ਨਹੀਂ ਲੈਣਾ, ਹੁਣ ਸਾਡਾ ਗੁਰੂ ਨਾਲ ਮੇਲ ਨਹੀਂ ਹੋ ਸਕਦਾ। ਜਦ ਸਿੱਖ ਨੇ ਆਣ ਕੇ ਗੁਰੂ ਜੀ ਨੂੰ ਇਹ ਸਾਰੀ ਗੱਲ ਦੱਸੀ ਤਾਂ ਗੁਰੂ ਜੀ ਨੇ ਆਪ ਉਹਨਾਂ ਦੇ ਘਰ ਉਹਨਾਂ ਨੂੰ ਲੈਣ ਚਲੇ ਗਏ। ਗੁਰੂ ਜੀ ਨੂੰ ਵੇਖ ਕੇ ਉਹ ਹੰਕਾਰੀ ਬੈਠੇ ਹੀ ਰਹੇ, ਉੱਠ ਕੇ ਆਦਰ ਨਾ ਕੀਤਾ। ਪਰ ਸ਼ਾਂਤ ਰੂਪ ਗੁਰੂ ਜੀ ਨੇ ਕਿਹਾ, ਚੱਲੋ ਗੁਰੂ ਨਾਨਕ ਜੀ ਉੱਤੇ ਸ਼ਰਧਾ ਧਾਰ ਕੇ ਕੀਰਤਨ ਕਰੋ, ਬਹੁਤ ਧਨ ਆਵੇਗਾ। ਪਰ ਉਹਨਾਂ ਨੇ ਫੇਰ ਆਉਣ ਤੋਂ ਨਾਂਹ ਕਰ ਦਿੱਤੀ ਅਤੇ ਸਗੋਂ ਕਿਹਾ, ਗੁਰੂ ਨਾਨਕ ਜੀ, ਗੁਰੂ ਅੰਗਦ ਜੀ ਅਤੇ ਅਮਰਦਾਸ ਜੀ ਅਤੇ ਤੁਹਾਡੇ ਪਿਤਾ ਜੀ ਨੂੰ ਵੀ ਰਾਗੀ ਹੀ ਉਜਾਗਰ ਕਰਦੇ ਰਹੇ ਹਨ। ਸਾਡੇ ਰਾਗ ਨੂੰ ਸੁਣ ਕੇ ਹੀ ਲੋਕ ਦਰਬਾਰ ਵਿੱਚ ਆਉਂਦੇ ਤੇ ਭੇਟਾ ਅਰਪਣ ਕਰਦੇ ਹਨ। ਤੁਸਾਂ ਸਾਡਾ ਕੋਈ ਗੁਣ ਨਹੀਂ ਜਾਣਿਆ। ਹੁਣ ਜੇ ਸਦਾ ਵਾਸਤੇ ਰੋਜ਼ ਦੀ ਅੱਧੀ ਭੇਟਾ ਸਾਨੂੰ ਦੇਣੀ ਕਰੋਗੇ ਤਾਂ ਅਸੀਂ ਜਾਵਾਂਗੇ, ਨਹੀਂ ਤਾਂ ਨਹੀਂ ਜਾਵਾਂਗੇ। ਸ੍ਰੀ ਗੁਰੂ ਜੀ ਨੇ ਜਦ ਵੱਡੇ ਗੁਰੂ ਸਾਹਿਬਾਂ ਦੀ ਸੱਤੇ ਬਲਵੰਡ ਪਾਸਿਓਂ ਨਿੰਦਿਆ ਸੁਣੀ ਤਾਂ ਆਪ ਜੀ ਨੇ ਕਿਹਾ, ਤੁਸਾਂ ਗੁਰੂ ਨਾਨਕ ਸਾਹਿਬ ਦੀ ਨਿੰਦ ਕੀਤੀ ਹੈ, ਤੁਹਾਡਾ ਸਰੀਰ ਫਿੱਟ ਜਾਏਗਾ, ਤੁਸੀਂ ਰੋਗ ਨਾਲ ਨਿਕਾਰੇ ਹੋ ਜਾਓਗੇ। ਇਹ ਬਚਨ ਕਰਕੇ ਗੁਰੂ ਜੀ ਥੜੇ ਸਾਹਿਬ ਵਾਪਸ ਆ ਗਏ ਅਤੇ ਸਿੱਖ ਸੰਗਤ ਨੂੰ ਹੁਕਮ ਕੀਤਾ ਕਿ ਤੁਸੀਂ ਕੀਰਤਨ ਕਰੋ। ਸਿੱਖ ਦੁਤਾਰਾ ਤੇ ਰਬਾਬਾਂ ਲੈ ਕੇ ਕੀਰਤਨ ਕਰਨ ਲੱਗ ਪਏ, ਜਿਸ ਨੂੰ ਸੁਣ ਕੇ ਸੰਗਤ ਬਹੁਤ ਪ੍ਰਸੰਨ ਹੋਈ। ਗੁਰੂ ਜੀ ਨੇ ਪ੍ਰਸੰਨ ਹੋ ਕੇ ਵਰ ਦਿੱਤਾ, ਤੁਸਾਂ ਬਚਨ ਮੰਨ ਕੇ ਕੀਰਤਨ ਕੀਤਾ ਹੈ, ਇਹ ਰਾਗ ਵਿੱਦਿਆ ਹੁਣ ਸਿੱਖਾਂ ਵਿੱਚ ਆ ਗਈ ਹੈ। ਇਹ ਡੂਮ ਪਛਤਾਉਣਗੇ, ਘਰ ਘਰ ਸ਼ਬਦ ਪੜ੍ਹਦੇ ਤੁਰੇ ਫਿਰਨਗੇ, ਤ੍ਰਿਪਤੀ ਨਹੀਂ ਹੋਵੇਗੀ। ਕੋਈ ਸਾਡਾ ਸਿੱਖ ਇਹਨਾਂ ਹੰਕਾਰੀਆਂ ਨੂੰ ਮੂੰਹ ਨਾ ਲਾਵੇ ਅਤੇ ਜਿਹੜਾ ਇਹਨਾਂ ਦੀ ਸਾਡੇ ਪਾਸ ਸਿਫਾਰਿਸ਼ ਕਰੇਗਾ, ਉਸ ਦਾ ਮੂੰਹ ਕਾਲਾ ਕਰਕੇ ਖੋਤੇ ਉੱਤੇ ਚਾੜ੍ਹ ਕੇ ਪਿੱਛੋਂ ਢੋਲ ਵਜਾ ਕੇ ਉਸ ਨੂੰ ਦੰਡ ਦਿੱਤਾ ਜਾਏਗਾ। ਆਪ ਜੀ ਦੇ ਇਹ ਬਚਨ ਸੁਣ ਕੇ ਜਦ ਕੋਈ ਸਿੱਖ ਵੀ ਉਹਨਾਂ ਦੇ ਮੱਥੇ ਨਾ ਲੱਗਦਾ ਅਤੇ ਥੋੜ੍ਹੇ ਦਿਨਾਂ ਵਿੱਚ ਉਹਨਾਂ ਨੂੰ ਕੋਹੜ ਰੋਗ ਵੀ ਹੋ ਗਿਆ ਤਾਂ ਉਹ ਬਹੁਤ ਦੁਖੀ ਹੋ ਕੇ ਸਿੱਖਾਂ ਦੇ ਪਾਸ ਬੇਨਤੀਆਂ ਕਰਨ ਲੱਗੇ ਕਿ ਗੁਰੂ ਜੀ ਪਾਸੋਂ ਸਾਡੀ ਭੁੱਲ ਬਖਸ਼ਾ ਦਿਓ, ਪਰ ਗੁਰੂ ਜੀ ਦੇ ਸਰਾਪ ਤੋਂ ਡਰਦਾ ਕੋਈ ਵੀ ਉਹਨਾਂ ਦੀ ਸਿਫਾਰਿਸ਼ ਨਾ ਕਰਦਾ। ਇੱਕ ਦਿਨ ਸੱਤੇ ਬਲਵੰਡ ਨੇ ਵਿਚਾਰਿਆ ਕਿ ਲਾਹੌਰ ਵਿੱਚ ਇੱਕ ਸਿੱਖ ਭਾਈ ਲੱਧਾ ਰਹਿੰਦਾ ਹੈ, ਉਹ ਬੜਾ ਪਰਉਪਕਾਰੀ ਹੈ, ਉਸ ਪਾਸ ਜਾ ਕੇ ਬੇਨਤੀ ਕਰੀਏ, ਉਹ ਸਾਨੂੰ ਗੁਰੂ ਜੀ ਪਾਸੋਂ ਬਖਸ਼ਾਏਗਾ। ਇਹ ਵਿਚਾਰ ਕਰਕੇ ਉਹ ਭਾਈ ਲੱਧੇ ਪਾਸ ਲਾਹੌਰ ਚਲੇ ਗਏ। ਭਾਈ ਜੀ ਪਾਸ ਇਹਨਾਂ ਨੇ ਬੜੇ ਦੀਨ ਹੋ ਕੇ ਬੇਨਤੀ ਕੀਤੀ, ਆਪ ਬੜੇ ਪਰਉਪਕਾਰੀ ਹੋ, ਅਸੀਂ ਆਪ ਜੀ ਦੀ ਸ਼ਰਨ ਆਏ ਹਾਂ, ਸਾਨੂੰ ਗੁਰੂ ਜੀ ਪਾਸੋਂ ਬਖਸ਼ਵਾ ਦਿਓ। ਭਾਈ ਲੱਧੇ ਜੀ ਨੇ ਉਹਨਾਂ ਦੇ ਤਰਲੇ ਮਿੰਨਤਾਂ ਸੁਣ ਕੇ ਆਪਣਾ ਮੂੰਹ ਕਾਲਾ ਕਰ ਲਿਆ ਅਤੇ ਖੋਤੇ ਉੱਤੇ ਚੜ੍ਹ ਕੇ ਪਿੱਛੋਂ ਢੋਲਚੀ ਲਾ ਲਿਆ ਅਤੇ ਗੁਰੂ ਜੀ ਪਾਸ ਸਿਫਾਰਿਸ਼ ਕਰਨ ਵਾਸਤੇ ਸੱਤੇ ਬਲਵੰਡ ਨਾਲ ਤੁਰ ਪਏ। ਅੰਮ੍ਰਿਤਸਰ ਪਹੁੰਚ ਕੇ ਪਹਿਲਾਂ ਭਾਈ ਜੀ ਗਲੀਆਂ ਵਿੱਚ ਫਿਰੇ ਅਤੇ ਫਿਰ ਗੁਰੂ ਜੀ ਪਾਸ ਥੜ੍ਹੇ ਸਾਹਿਬ ਜਾ ਹਾਜ਼ਰ ਹੋਏ।